ਮਿਹਨਤ ਤਾਂ ਆਪਾਂ ਕਰਦੇ ਹੀ ਕਰਦੇ ਸੀਗੇ, ਕੰਮ ਤਾਂ ਆਪਦਾ ਕਰਨਾ ਹੀ ਸੀਗਾ ਜੀ। ਨਾਲ ਨਾਲ ਅਸੀਂ ਵੀ ਸੋਸ਼ਲ ਮੀਡੀਆ ਤੇ ਜਿਵੇਂ YouTube ਹੋ ਗਿਆ, Facebook ਹੋ ਗਿਆ ਜਾਂ Instagram ਹੋ ਗਿਆ, ਉਹਦੇ ਤੇ ਆਪਾਂ ਜਿਹੜੀਆਂ ਵੀਡੀਓ ਨਾਲ ਪਾਉਣ ਲੱਗ ਪਏ। ਕੋਈ ਵੀ ਕਾਫ ਤਿਆਰ ਕਰਦੇ ਸੀਗੇ ਜੀ, ਕਾਫ ਨੂੰ ਕੋਈ ਫੀਡ ਤਿਆਰ ਕਰਕੇ ਪਾਉਂਦੇ ਸੀਗੇ, ਉਹ ਨਾਲ ਦਿਖਾਉਣ ਲੱਗ ਪਏ ਸਾਰੇ ਭਰਾਵਾਂ ਨੂੰ, ਕਿਉਂਕਿ ਵੀ ਜਿਹੜੇ ਭਰਾ ਨਵੇਂ ਫਾਰਮ ਸਟਾਰਟ ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਵੀ ਮਦਦ ਮਿਲ ਸਕੇ। ਤੇ ਹੁਣ ਆਪਣੇ ਨਾਲ ਲਗਭਗ ਜਿਵੇਂ YouTube ਤੇ ਦੇਖੀਏ ਤਾਂ ਪੈਂਤੀ ਛੱਤੀ ਹਜ਼ਾਰ ਬੰਦਾ ਜੁੜ ਚੁੱਕਿਆ ਜੀ, ਤੇ Instagram ਤੇ ਆਪਣੇ ਨਾਲ ਸੱਠ ਹਜ਼ਾਰ ਪਲੱਸ ਆ ਜੀ। Facebook ਤੇ ਆਪਣੇ ਨਾਲ ਇੱਕ ਲੱਖ ਤੇ ਪੱਚੀ ਤੀਹ ਹਜ਼ਾਰ ਬੰਦਾ ਜੁੜ ਗਿਆ ਜੀ। ਬਹੁਤ ਆਪਾਂ ਨੂੰ ਪਿਆਰ ਮਿਲਦਾ ਹਰੇਕ ਵੀਡੀਓ ਦੇ ਨਾਲ, ਜਿਹੜਿਆਂ ਵੀ ਆਪਾਂ ਦੇਸੀ ਤਰੀਕੇ ਦੱਸਦੇ ਹਾਂ ਆਪਾਂ, ਕਿਉਂਕਿ ਹੁਣ ਜਿਹੜਾ ਖਰਚਾ ਗਾ ਪਸ਼ੂ ਪਾਲਣ ਦੇ ਵਿੱਚ ਜ਼ਿਆਦੇ ਆ ਤੇ ਦੁੱਧ ਆ ਜਿਹੜਾ ਉਹ ਬਿਲਕੁਲ ਸਸਤਾ ਗਾ, ਰੇਟ ਨਹੀਂ ਮਿਲਦਾ ਹੈਗਾ। ਖਰਚਾ ਪਸ਼ੂ ਤੇ ਜ਼ਿਆਦੇ ਹੋ ਜਾਂਦਾ ਤੇ ਆਪਾਂ ਨੂੰ ਆਮਦਨ ਆ ਜਿਹੜੀ ਉਹ ਘੱਟ ਹੁੰਦੀ ਹੈ। ਇਸ ਕਰਕੇ ਆਪਾਂ ਜਿੰਨੇ ਵੀ ਦੇਸੀ ਤਰੀਕੇ ਵਰਤ ਕੇ ਪਸ਼ੂ ਦਾ ਇਲਾਜ ਕਰਦੇ ਹਾਂ ਤੇ ਉਹੀ ਭਰਾਵਾਂ ਦੇ ਨਾਲ ਸ਼ੇਅਰ ਕਰਦੇ ਹਾਂ, ਤੇ ਬਹੁਤ ਭਰਾਵਾਂ ਨੂੰ ਮਦਦ ਮਿਲਦੀ ਹੈ। ਨਵੇਂ ਭਰਾ ਆਪਣੇ ਨਾਲ ਬਹੁਤ ਜੁੜੇ ਆ।